ਹੈਲੋ ਗਾਇਜ਼, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗਾਇਜ਼, ਅੱਜ ਦੇ ਵਲੌਗ ਦੀ ਵੀਡੀਓ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਆਪਾਂ। ਤਾਂ ਮੈਨੂੰ ਉਮੀਦ ਆ ਕਿ ਅਸੀਂ ਸਾਰੇ ਠੀਕ ਠਾਕ ਆ, ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤਾਂ ਗਾਇਜ਼, ਆਪਣੀ ਜੋ ਮੇਰੀ ਮਾਂ ਆਈ ਹੋਈ ਹੈਗੀ, ਕੱਲ ਰਾਤ ਮੇਰੀ ਮਾਂ 7 ਵਜੇ ਆ ਗਈ ਸੀਗੀ, ਮੇਰੇ ਹਸਬੈਂਡ ਲੈ ਕੇ ਆਏ ਹੈਗੇ। ਤਾਂ ਗਾਇਜ਼, ਮਾਂ ਨਾਲ ਬਹੁਤ ਹੀ ਦੁੱਖ ਸੁੱਖ ਕੀਤਾ। ਤਾਂ ਮਾਂ ਜੋ ਇੱਕ ਮੇਰੇ ਵਾਸਤੇ ਸੂਟ ਲੈ ਕੇ ਆਈ ਹੈਗੀ, ਉਹ ਆਪਾਂ ਤੁਹਾਨੂੰ ਵੀਡੀਓ 'ਚ ਅੱਗੇ ਦਿਖਾਉਂਦੇ ਆਂਗੇ। ਬਹੁਤ ਹੀ ਵਧੀਆ ਲੱਗਿਆ ਮੈਨੂੰ ਮਾਂ ਨਾਲ ਦੁੱਖ ਸੁੱਖ ਕਰਕੇ, ਕਿਉਂਕਿ ਮਾਵਾਂ ਧੀਆਂ ਦਾ ਜੋ ਦੁੱਖ ਸੁੱਖ ਹੁੰਦਾ ਗਾ ਉਹ ਇੱਕ ਅਲੱਗ ਹੀ ਹੁੰਦਾ ਗਾ। ਸਾਰੇ ਆਪਣੇ ਜੋ ਰਿਸ਼ਤਿਆਂ ਤੋਂ ਫਿੱਕਾ ਗੂੜਾ ਹੁੰਦਾ ਗਾ ਆਪਣੇ ਮਾਵਾਂ ਧੀਆਂ ਦਾ ਜੋ ਰਿਸ਼ਤਾ ਹੁੰਦਾ ਗਾ। ਤਾਂ ਗਾਇਜ਼, ਮੈਨੂੰ ਬਹੁਤ ਹੀ ਵਧੀਆ ਲੱਗਿਆ। ਤੇ ਇਸ ਟਾਈਮ ਆਪਣੀ ਮਾਂ ਜੋ ਉਹ ਪਏ ਹੈਗੇ। ਤਾਂ ਮਾਤਾ ਦੇ ਆਪਣੀ ਦੇ ਪਹਿਲਾਂ 3 ਆਪਰੇਸ਼ਨ ਹੋਏ ਆ ਵਿਚਾਰੀ ਦੇ। ਇੱਕ ਬਵਾਸੀਰ ਦਾ ਆਪਰੇਸ਼ਨ ਹੋਇਆ ਸੀਗਾ, ਇੱਕ ਆਪਣੀ ਜੋ ਬੱਚੇਦਾਨੀ ਦੇ ਵਿੱਚ ਰਸੌਲੀ ਸੀ ਉਹਨਾਂ ਦਾ ਆਪਰੇਸ਼ਨ ਹੋਇਆ, ਇੱਕ ਆਪਣੀ ਜੋ ਮਾਤਾ ਦੇ ਗੰਢ ਸੀਗੀ ਪੇਟ 'ਚ ਉਹਨਾਂ ਦਾ ਆਪਰੇਸ਼ਨ ਹੋਇਆ ਗਾ। ਤਾਂ ਗਾਇਜ਼, ਮੈਨੂੰ ਬਹੁਤ ਹੀ ਵਧੀਆ ਲੱਗਿਆ। ਕਾਫੀ ਟਾਈਮ ਤੋਂ ਬਾਅਦ ਮੇਰੀ ਮਾਤਾ ਜੋ ਮੇਰੇ ਕੋਲ ਮੈਨੂੰ ਮਿਲਣ ਆਈ ਹੈਗੀ। ਤਾਂ ਆਪਾਂ ਮਾਤਾ ਨੂੰ ਇਨਵਾਈਟ ਕੀਤਾ, ਬੱਚਿਆਂ ਨੂੰ ਬਹੁਤ ਵਧੀਆ ਲੱਗਿਆ ਵੀ ਨਾਨੀ ਮਾਂ ਆਈ ਆ। ਤਾਂ ਗਾਇਜ਼, ਮੈਂ ਮਾਤਾ ਨੂੰ ਆਖਿਆ ਵੀ 4 ਦਿਨ ਚਲੋ ਮੇਰੇ ਕੋਲੇ ਲਾ ਕੇ ਜਾਓ ਤੁਸੀਂ। ਤਾਂ ਅੱਗੇ ਵੀ ਪਿੱਛੇ ਵੀ ਚਲੋ ਹੁੰਦੇ ਹੈਗੇ, ਮੇਰੇ ਜੋ ਬ੍ਰਦਰ ਦੇ ਬੱਚੇ ਹੈਗੇ, ਮੇਰੇ ਭਤੀਜੇ ਭਤੀਜੀਆਂ, ਉਹ ਵੀ ਛੋਟੇ ਹੈਗੇ, ਘਰੇ ਵੀ ਨਹੀਂ ਸਰਦਾ ਇਹਨਾਂ ਦਾ। ਤਾਂ ਗਾਇਜ਼, ਮੈਂ ਸੋਚਿਆ ਵੀ ਮਾਤਾ ਚਲੋ ਮੇਰੇ ਕੋਲੇ 4 ਦਿਨ ਲਾ ਕੇ ਜਾਓ ਤੁਸੀਂ। ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਤਾਂ ਆਪਾਂ ਮੈਂ ਕਿਹਾ ਚਲੋ ਸੋਚਿਆ ਦਲੀਆ ਬਣਾ ਕੇ ਦਿੱਤਾ ਗਾ ਮਾਤਾ ਨੂੰ, ਮੈਂ ਦਲੀਆ ਬਣਾ ਕੇ ਜੋ ਦੇ ਰਹੀ ਹੈਗੀ ਮਾਤਾ ਨੂੰ। ਤਾਂ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਮਾਤਾ ਨਾਲ ਮਿਲਦੇ ਆਂਗੇ, ਤਾਂ ਤੁਹਾਨੂੰ ਆਪਣੀ ਮਾਤਾ ਵੀ ਦਿਖਾਵਾਂਗੇ। ਤਾਂ ਗਾਇਜ਼, ਮੇਰੇ ਮਾਤਾ ਜੋ ਦਿਲ ਦੇ ਬਹੁਤ ਹੀ ਚੰਗੇ ਹੈਗੇ ਤੇ ਉਸ ਇੱਕ ਸੂਟ ਮੇਰੇ ਲਈ ਵੀ ਲਿਆਏ ਆ ਤੇ ਮੈਂ ਵੀ ਉਹਨਾਂ ਨੂੰ ਇੱਕ ਸੂਟ ਜੋ ਲੈ ਕੇ ਦਿੱਤਾ ਗਾ। ਮੈਂ ਵੀ ਲੈ ਕੇ ਰੱਖ ਰੱਖਿਆ ਸੀਗਾ ਮਾਤਾ ਵਾਸਤੇ ਸੂਟ। ਮੈਂ ਸੋਚਿਆ ਸੀ ਚਲੋ ਜੇ ਮੈਂ ਆਪਣੇ ਪੇਕੇ ਪਰਿਵਾਰ ਗਈ ਤਾਂ ਮੈਂ ਉੱਥੇ ਲੈ ਜਾਊਂਗੀ ਸੂਟ, ਜੇ ਮੈਂ ਕਿਹਾ ਮਾਤਾ ਦਾ ਗੇੜਾ ਵੱਜਿਆ ਤਾਂ ਚਲੋ ਉਹ ਲੈ ਜਾਣਗੇ। ਤਾਂ ਕੁਦਰਤੀ ਮਾਤਾ ਦਾ ਆਉਣ ਦਾ ਗੇੜਾ ਬਣ ਗਿਆ ਗਾ। ਤਾਂ ਆਪਾਂ ਜੋ ਤੁਹਾਨੂੰ ਸੂਟ ਵੀ ਦਿਖਾਉਂਦੇ ਆਂਗੇ। ਤਾਂ ਗਾਇਜ਼, ਆਪਾਂ ਅੱਗੇ ਵੀਡੀਓ ਦੇ ਵਿੱਚ ਨਾਲੇ ਮਾਤਾ ਨੂੰ ਤੁਹਾਨੂੰ ਦਿਖਾਵਾਂਗੇ, ਆਪਣੀ ਨੂੰ ਦਲੀਆ ਉਹਨਾਂ ਨੂੰ ਦੇਵਾਂਗੇ ਤੇ ਨਾਲੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੋ ਉਹ ਮੇਰੇ ਵਾਸਤੇ ਲਿਆਏ ਤੇ ਆਪਾਂ ਉਹਨਾਂ ਨੂੰ ਵਿਚਾਰੀ ਨੂੰ ਲੈ ਕੇ ਦਿੱਤਾ ਗਾ। ਮਾਂ ਦਾ ਦੇਣ ਤਾਂ ਆਪਾਂ ਕਦੇ ਵੀ ਨਹੀਂ ਦੇ ਸਕਦੇ, ਜਿਨ੍ਹਾਂ ਨੇ ਆਪਾਂ ਨੂੰ ਕੁੱਖੋਂ ਜਨਮ ਦੇ ਕੇ ਆਪਾਂ ਨੂੰ ਪਾਲ ਪੋਸ ਕੇ ਵੱਡੇ ਕੀਤਾ, ਜੱਗ ਦਿਖਾਇਆ ਹੁੰਦਾ ਗਾ। ਤਾਂ ਆਪਾਂ ਨੂੰ ਉਹਨਾਂ ਦਾ ਮਾਂ ਪਿਓ ਦਾ ਗੁਣ ਕਦੇ ਵੀ ਨਹੀਂ ਭੁੱਲਣਾ ਚਾਹੀਦਾ ਗਾ। ਤਾਂ ਆਪਾਂ ਨੂੰ ਉਹਨਾਂ ਨੂੰ ਸਾਂਭ ਸੰਭਾਲ ਉਹਨਾਂ ਦੀ ਕਰਨੀ ਚਾਹੀਦੀ ਆ ਆਪਾਂ ਨੂੰ।
ਤੇ ਅੱਗੇ ਗਾਇਜ਼ ਆਪਾਂ ਮਿਲਦੇ ਹਾਂ। ਹਜੇ ਨਹੀਂ। ਹਾਂਜੀ ਗਾਇਜ਼, ਦਲੀਆ ਬਣ ਕੇ ਤਿਆਰ ਹੈਗਾ, ਤਾਂ ਆਪਾਂ ਖਾਣ ਜਾ ਰਹੇ ਹਾਂ। ਨਾਲੇ ਆਪਾਂ ਮਾਤਾ ਨੂੰ ਦਿੰਨੇ ਆਂਗੇ ਅੱਗੇ ਦਲੀਆ, ਤੁਹਾਨੂੰ ਦਿਖਾਉਂਦੇ ਆਂਗੇ, ਮਾਤਾ ਨਾਲ ਮਿਲਾਉਂਦੇ ਹਾਂ ਆਪਣੀ ਪਿਆਰੀ ਪਿਆਰੀ ਮਾਂ ਨਾਲ। ਹਾਂਜੀ ਗਾਇਜ਼, ਅੱਗੇ ਮਿਲਦੇ ਹਾਂ। ਹਾਂਜੀ, ਤੋਂ ਆਪਾਂ ਦਲੀਆ ਬਣਾ ਕੇ ਤਿਆਰ ਕਰ ਲਿਆ, ਤਾਂ ਆਪਾਂ ਜੋ ਮਾਤਾ ਨੂੰ ਦਲੀਆ ਦਿੱਤਾਗਾ, ਤੇ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿੱਦਾਂ ਬਣਿਆ ਦਲੀਆ।
ਵਧੀਆ ਬਣਿਆ ਜੀ।
ਹਾਂ, ਬਹੁਤ ਹੀ ਵਧੀਆ ਆਂਦੇ ਬਣਿਆਗਾ। ਤਾਂ ਗਾਇਜ਼, ਆਪਾਂ ਦੁੱਖ ਸੁੱਖ ਕਰਕੇ ਮਾਂ ਨਾਲ ਬਹੁਤ ਹੀ ਵਧੀਆ ਲੱਗਿਆਗਾ। ਤਾਂ ਆਪਾਂ ਅੱਗੇ ਤੁਹਾਨੂੰ ਸੂਟਾਂ ਦੀ ਫੋਟੋ ਵੀ ਦਿਖਾਉਂਦੇ, ਵੀਡੀਓ। ਤਾਂ ਰਾਜਵੀਰ, ਮੈਨੂੰ ਸੂਟ ਫੜਾ, ਪੇਟੀ ਤੇ ਪਏ। ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਜੋ ਆਪਣੇ ਲਈ ਲਿਆਏ ਆ ਇਹ, ਤੇ ਆਪਾਂ ਇਹਨਾਂ ਨੂੰ ਲੈ ਕੇ ਦਿੱਤਾ ਇੱਕ ਸੂਟ। ਤਾਂ ਦਲੀਆ ਖਾ ਰਹੇ ਹੈਗੇ ਇਹ। ਤਾਂ ਗਾਇਜ਼, ਆਹ ਸੂਟ ਆ ਜੋ ਮੇਰੇ ਲਈ ਲਿਆਏ ਹੈਗੇ। ਦੇਖੋ, ਤੁਸੀਂ ਕਮੈਂਟ ਕਰਕੇ ਦੱਸੋ ਜੇ ਕਿੱਦਾਂ ਦਾ ਸੂਟ ਆਪਣਾ। ਤਾਂ ਆਪਾਂ ਆਹ ਲੈ ਕੇ ਦਿੱਤਾ ਇਹਨਾਂ ਨੂੰ। ਗਾਇਜ਼, ਦੱਸੋ ਜੇ ਜਰੂਰ ਕਮੈਂਟ ਕਰਕੇ, ਤੇ ਆਪਣੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਆਪਣੇ PenduVlogs ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।